ਭਲਿਆ, ਇਸ ਮਨ ਨੂੰ ਜਗਾ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ, ਹਰਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਕਿੱਥੇ ਜਾਂਦੇ ਪਏ ਆ ਜੀ? ਸਾਰੇ ਕਾਰਜ ਰਾਸ ਕਰਨ ਵਾਲਾ ਉਹ ਦਾਤਾ, ਜਿਹਨੇ ਸਾਨੂੰ ਪੈਦਾ ਕੀਤਾ, ਸਾਰੇ ਕਾਰਜ ਰਾਸ ਕਰਨ ਵਾਲਾ, ਸਭ ਕੁਝ ਸਾਡੀ ਝੋਲੀ ਦੇ ਵਿੱਚ ਉਹ ਦਾਤਾਂ ਪਾਉਣ ਵਾਲਾ, ਤੇ ਫਿਰ ਅਸੀਂ ਭਟਕਦੇ ਕਿਉਂ ਹਾਂ? ਇਸੇ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਆਵਾਜ਼ ਮਾਰਦੇ ਨੇ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋਂ ਵਿਸਾਰੀਐ। ਕਿਉਂ ਉਹਨੂੰ ਵਿਸਾਰੀਏ ਜੀ? ਇਹ ਮਨ ਪਰਵਾਣੇ ਦੇ ਉੱਤੇ, ਭਾਵ ਆਪਣੇ ਸਰੀਰ ਉੱਤੇ ਇਹ ਉਕਰ ਲਈਏ ਕਿ ਉਹਨੂੰ ਵਿਸਾਰਨਾ ਨਹੀਂ ਚਾਹੀਦਾ। ਐਸੇ ਵੱਡੇ ਦਾਤੇ ਨੂੰ ਜਿਹਦਾ ਸਾਨੀ ਕੋਈ ਨਹੀਂ ਇਸ ਸੰਸਾਰ ਦੇ ਉੱਤੇ, ਉਹਦੇ ਜਿੱਡਾ ਹੈ ਹੀ ਕੋਈ ਨਹੀਂ। ਤੇ ਮੇਰੇ ਸਤਿਗੁਰੂ ਕਹਿੰਦੇ, ਉਹ ਭਲਿਓ ਆਓ, ਆਣ ਕੇ ਬੈਠੋ, ਸਤ ਸੰਗਤ ਵਿੱਚ ਜੁੜ ਕੇ ਬੈਠੋ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਬਾਣੀ ਪੜੋ। ਤੇ ਬਾਣੀ ਕਿਹੜੀ ਪੜ੍ਹਨੀ ਆ ਜੀ? ਕੱਚੀ ਬਾਣੀ ਨਹੀਂ ਪੜ੍ਹਨੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਜਿਹੜੀ ਗੁਰੂ ਸਾਹਿਬਾਨਾਂ ਨੇ ਉਚਾਰਨ ਕੀਤੀ ਹੋਈ ਹੈ, ਸੱਚੀ ਬਾਣੀ, ਧੁਰ ਕੀ ਬਾਣੀ, ਜਿਹਨੂੰ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੇ ਕੇ ਸਾਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਇਹ ਸਾਡੀ ਝੋਲੀ ਵਿੱਚ ਦਾਤ ਪਾਈ ਹੈ। ਇਹਨੂੰ ਮਨ ਨੂੰ ਆਵਾਜ਼ਾਂ ਮਾਰੀਏ, ਮਨ ਨੂੰ ਕਹੀਏ ਨਾ, ਮਨ ਰੇ ਕੌਣ ਕੁਮਤ ਤੈ, ਕਿਹੜੀ ਕੁਮਤ ਲੈ ਲਈ? ਪਰ ਨਿੰਦਿਆ, ਪਰਾਈ ਨਿੰਦਿਆ, ਪਰ ਦਾਰਾ ਪਰਾਇਆ ਧਨ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ।